ਲੋਕ ਆਪਣੇ ਘਰਾਂ ਨੂੰ, ਡਰਾਇੰਗ ਰੂਮ ਨੂੰ ਬਹੁਤ ਮਹਿੰਗੀਆਂ ਸਾਜੋ ਸਮਾਨ ਨਾਲ ਸਜਾਉਂਦੇ ਆ। ਤੁਸੀਂ ਆਹ ਚਰਖੇ ਰੱਖੇ ਹੋਏ, ਮਧਾਣੀਆਂ ਰੱਖੀਆਂ ਹੋਈਆਂ, ਆਹ ਸਟੀਰੀਓ ਰੱਖਿਆ ਹੋਇਆ, ਇੱਕ ਪੁਰਾਣਾ ਟੈਲੀਫੋਨ, ਉਹ ਗਰਬੜਾ ਰੱਖਿਆ ਹੋਇਆ। ਇਹ ਕਿਉਂ?
ਚੀਜ਼ਾਂ ਮਹਿੰਗੀਆਂ ਉਹਦੀ ਕੀਮਤ ਨਾਲ ਨਹੀਂ ਹੁੰਦੀਆਂ, ਚੀਜ਼ਾਂ ਮਹਿੰਗੀਆਂ ਹੁੰਦੀਆਂ ਉਹਦੀ ਵੈਲਿਊ ਨਾਲ। ਇਹਨਾਂ ਚੀਜ਼ਾਂ ਦੀ ਵੈਲਿਊ ਹੈ। ਜਦੋਂ ਮੈਂ ਉਹ ਪੁਰਾਣੇ ਚਕਲੇ ਵੇਲਣੇ ਵੱਲ ਵੇਖਦੀ ਹਾਂ ਜਿਹੜਾ ਪਿੱਤਲ ਦਾ ਬਣਿਆ, ਤਾਂ ਮੈਨੂੰ ਲੱਗਦਾ ਮੇਰੀ ਪੜਦਾਦੀ ਮੇਰੇ ਨਾਲ ਬੈਠੀ ਹੈ। ਮੈਂ ਜੁੜੀ ਹੋਈ ਹਾਂ, ਦਿਲੋਂ ਜੁੜੀ ਹੋਈ ਹਾਂ ਆਪਣੇ ਕਲਚਰ ਨਾਲ ਤੇ ਜੁੜੀ ਰਹਾਂਗੀ।
ਤੁਸੀਂ ਸਿਰ ਢਕਿਆ ਹੋਇਆ, ਇਸ ਚੁੰਨੀ ਦੀ ਅਹਿਮੀਅਤ ਅੱਜ ਹੈ ਕਿਸੇ ਨੂੰ ਯਾਦ ਕਿ ਇਹਦੀ ਅਸਲ ਦੇ ਵਿੱਚ ਵੈਲਿਊ ਕੀ ਹੈ?
ਸਿੰਘਾਂ ਨੇ ਸਾਡੇ ਜਿਹੜੇ ਜਿੰਨੇ ਸਿੰਗਰ ਨੇ ਸਾਡੇ, ਆਪਣਾ Ranjit Bawa, Diljit Dosanjh, ਜਿਹੜੇ ਪੱਗਾਂ ਬੰਨ੍ਹਦੇ ਨੇ, ਐਮੀ ਵਿਰਕ, ਉਹਨਾਂ ਨੇ ਪੱਗ ਦੀ ਇੰਨੀ ਅਹਿਮੀਅਤ ਵਧਾਤੀ। ਪਹਿਲਾਂ ਕੁੜੀਆਂ ਜਵਾਬ ਦਿੰਦੀਆਂ ਸੀ ਵੀ ਅਸੀਂ ਪੱਗਾਂ ਵਾਲਿਆਂ ਨਾਲ ਵਿਆਹ ਨਹੀਂ ਕਰਾਉਂਦੇ, ਹੁਣ ਕਹਿੰਦੀਆਂ ਵੀ ਅਸੀਂ ਰੋਲ ਮਾਡਲ ਜਿਹੜੇ ਕੌਣ ਹੁੰਦੇ ਨੇ? ਗਾਇਕ। ਅਸੀਂ ਕਲਾਕਾਰ ਲੋਕ ਰੋਲ ਮਾਡਲ ਹੁੰਦੇ ਆ। ਹੁਣ ਜੇ ਚੁੰਨੀ ਮੈਂ ਸਿਰ ਤੇ ਲੈਂਦੀ ਹਾਂ, ਜੇ ਚੁੰਨੀ ਬਣਾਈ ਉਹਨੂੰ ਮੋਢਿਆਂ ਤੇ ਸੁੱਟਣ ਦਾ ਤਾਂ ਕੋਈ ਫਾਇਦਾ ਨਹੀਂ। ਮੈਂ ਤਾਂ ਬਹੁਤ ਕੁੜੀਆਂ ਨੂੰ ਕਹਿੰਦੀ ਹਾਂ ਵੀ ਜੇ ਸਿਰ ਤੇ ਲੈ ਲਓ, ਗੁਰਦੁਆਰੇ ਜਾਣ ਲੱਗੀਆਂ ਲੈਂਦੀ ਹੋ, ਕਿੰਨੀਆਂ ਸੋਹਣੀਆਂ ਲੱਗਦੀਆਂ। ਚੁੰਨੀਆਂ ਇੱਜ਼ਤਦਾਰ ਔਰਤਾਂ ਦਾ ਗਹਿਣਾ ਹੈ। ਜਿਵੇਂ ਪੱਗ ਸਾਡੇ ਸਿਰ ਤੇ ਸਜਦੀ ਹੈ, ਐਵੇਂ ਚੁੰਨੀ ਵੀ ਸਾਡੇ ਸਿਰ ਤੇ ਸਜਦੀ ਹੈ। ਜਿਹੜੇ ਸੀਨੀਅਰ ਕਲਾਕਾਰ ਨੇ, ਪੜ੍ਹੇ ਲਿਖੇ ਕਲਾਕਾਰ ਨੇ, ਉਹਨਾਂ ਨੂੰ ਨਾਲ ਲੈ ਕੇ ਟੀਮਾਂ ਬਣਾ ਕੇ ਸਕੂਲਾਂ ਕਾਲਜਾਂ 'ਚ ਜਾਣਾ ਚਾਹੀਦਾ ਹੈ। ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਭਾਈ ਬੱਚਿਓ, ਸਾਡਾ ਵਿਰਸਾ ਬਹੁਤ ਅਮੀਰ ਹੈ, ਤੁਸੀਂ ਇਹਨੂੰ ਸਾਂਭ ਕੇ ਕਿਵੇਂ ਰੱਖਣਾ, ਕਿਉਂਕਿ ਬੱਚੇ ਸਿੱਖਣਾ ਚਾਹੁੰਦੇ ਆ। ਗਗਨ, ਬੱਚਿਆਂ ਦਾ ਕੋਈ ਕਸੂਰ ਨਹੀਂ। ਗੁੜ੍ਹਤੀ ਵੀ ਮਿਲੀ ਏ ਪੰਜਾਬ ਤੋਂ, ਪਾਣੀ ਵੀ ਪੰਜਾਬ ਦਾ ਹੀ ਪੀਤਾ ਮੈਂ, ਜਿਹੜੇ ਵੀ ਮੈਦਾਨ ਵਿੱਚ ਉਤਰੀ ਗੱਜ ਕੇ ਮੈਦਾਨ ਫਤਿਹ ਕੀਤਾ ਮੈਂ। ਜਿਗਰੇ ਪਹਾੜ ਜਿੱਡੇ ਰੱਖਦੀ ਵੱਖਰੀ ਪੰਜਾਬਣ ਦੀ ਟੌਰ ਵੇ, ਦਿਲ ਨੀ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ। ਦਿਲ ਨੀ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
ਤੁਸੀਂ ਸਿਰ ਢਕਿਆ ਹੋਇਆ, ਇਸ ਚੁੰਨੀ ਦੀ ਅਹਿਮੀਅਤ ਅੱਜ ਹੈ ਕਿਸੇ ਨੂੰ ਯਾਦ ਕਿ ਇਹਦੀ ਅਸਲ ਦੇ ਵਿੱਚ ਵੈਲਿਊ ਕੀ ਹੈ?
ਤੁਸੀਂ ਦੇਖੋ, ਜਦੋਂ ਦਾ ਸਾਡੇ ਮੈਂ ਜਿਹੜਾ ਗੀਤ ਗਾਇਆ ਉਹਦੇ 'ਚ ਮੈਂ ਨਾਂ ਨਾਲ ਲਿਖਦੀ ਹਾਂ ਕੌਰ ਵੇ।
ਮੈਂ ਗੀਤ ਸੁਣਨਾ ਹੈ।
ਸੁਣੋ, ਉਹਨਾਂ ਨੇ ਸੁਣੋ। ਸਿੰਘਾਂ ਨੇ ਸਾਡੇ ਜਿਹੜੇ ਜਿੰਨੇ ਸਿੰਗਰ ਨੇ ਸਾਡੇ, ਆਪਣਾ Ranjit Bawa, Diljit Dosanjh, ਜਿਹੜੇ ਪੱਗਾਂ ਬੰਨ੍ਹਦੇ ਨੇ, ਐਮੀ ਵਿਰਕ, ਉਹਨਾਂ ਨੇ ਪੱਗ ਦੀ ਇੰਨੀ ਅਹਿਮੀਅਤ ਵਧਾਤੀ। ਪਹਿਲਾਂ ਕੁੜੀਆਂ ਜਵਾਬ ਦਿੰਦੀਆਂ ਸੀ ਵੀ ਅਸੀਂ ਪੱਗਾਂ ਵਾਲਿਆਂ ਨਾਲ ਵਿਆਹ ਨਹੀਂ ਕਰਾਉਂਦੇ, ਹੁਣ ਕਹਿੰਦੀਆਂ ਵੀ ਅਸੀਂ ਰੋਲ ਮਾਡਲ ਜਿਹੜੇ ਕੌਣ ਹੁੰਦੇ ਨੇ? ਗਾਇਕ। ਅਸੀਂ ਕਲਾਕਾਰ ਲੋਕ ਰੋਲ ਮਾਡਲ ਹੁੰਦੇ ਆ। ਹੁਣ ਜੇ ਚੁੰਨੀ ਮੈਂ ਸਿਰ ਤੇ ਲੈਂਦੀ ਹਾਂ, ਜੇ ਚੁੰਨੀ ਬਣਾਈ ਉਹਨੂੰ ਮੋਢਿਆਂ ਤੇ ਸੁੱਟਣ ਦਾ ਤਾਂ ਕੋਈ ਫਾਇਦਾ ਨਹੀਂ। ਮੈਂ ਤਾਂ ਬਹੁਤ ਕੁੜੀਆਂ ਨੂੰ ਕਹਿੰਦੀ ਹਾਂ ਵੀ ਜੇ ਸਿਰ ਤੇ ਲੈ ਲਓ, ਗੁਰਦੁਆਰੇ ਜਾਣ ਲੱਗੀਆਂ ਲੈਂਦੀ ਹੋ, ਕਿੰਨੀਆਂ ਸੋਹਣੀਆਂ ਲੱਗਦੀਆਂ। ਪਰ ਸੌਰੀ ਗਗਨ, ਚੁੰਨੀ ਜਿਹੜਾ ਬੰਦਾ ਸਿਰ ਤੇ ਲਾਉਂਦਾ, 3-4 ਦਿਨ ਮੈਂ ਪਹਿਲਾਂ ਉਹਨਾਂ ਨੇ ਮੈਨੂੰ ਸੋਚਿਆ ਵੀ ਅਨਪੜ੍ਹ ਆ ਜਿਹੜੀ ਚੁੰਨੀ ਲੈਂਦੀ ਹੈ, ਵੀ ਪਿੰਡਾਂ ਵਾਲੀ ਹੈ। ਮੈਂ ਕਿਸੇ ਕੋਲ ਗਈ, ਉਹਨਾਂ ਨੇ ਸੋਚਿਆ, ਕਿਉਂਕਿ ਮੈਨੂੰ ਜਾਣਦੇ ਨਹੀਂ। ਜਦ ਮੈਂ ਬੋਲੀ 10 ਸੈਂਟੈਂਸ ਇੰਗਲਿਸ਼ ਦੇ ਤੇ ਫਿਰ ਮੈਂ ਤੂਸ ਕੇ ਰੱਖਤਾ ਉਹਨਾਂ ਨੂੰ, ਮੈਂ ਕਿਹਾ ਹੁਣ ਬੋਲੋ। ਚੁੰਨੀਆਂ ਇੱਜ਼ਤਦਾਰ ਔਰਤਾਂ ਦਾ ਗਹਿਣਾ ਹੈ। ਜਿਵੇਂ ਪੱਗ ਸਾਡੇ ਸਿਰ ਤੇ ਸਜਦੀ ਹੈ, ਐਵੇਂ ਚੁੰਨੀ ਵੀ ਸਾਡੇ ਸਿਰ ਤੇ ਸਜਦੀ ਹੈ। ਬਟ ਫਿਰ ਵੀ ਮੈਂ ਜਿਹੜੀਆਂ ਕੁੜੀਆਂ ਚੁੰਨੀ ਨਹੀਂ ਲੈਂਦੀਆਂ ਉਹਨਾਂ ਨੂੰ ਮੈਂ ਮਾੜਾ ਨਹੀਂ ਕਹਿੰਦੀ, ਕਿਉਂਕਿ ਸਮੇਂ ਦੀ ਦੌਰ ਹੈ, ਕੋਈ ਜ਼ਰੂਰੀ ਵੀ ਨਹੀਂ। ਚੁੰਨੀ ਵੈਸੇ ਕਾਗਜ਼ਾਂ 'ਚ ਸੰਭਾਲਣ ਰੱਖਣ, ਮਾਂ-ਬਾਪ ਦੀ ਇੱਜ਼ਤ ਪੱਗ ਵੀ ਸੰਭਾਲ ਕੇ ਰੱਖਣ, ਮਾਪਿਆਂ ਦੀ ਚੁੰਨੀ ਵੈਸੇ ਸੰਭਾਲ ਕੇ ਰੱਖਣ, ਜੋ ਮੈਂ ਕਹਿਣਾ ਚਾਹੁੰਦੀ ਹਾਂ।
ਹਾਂ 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 ਜੀ, ਹਾਂ
ਕੋਈ ਜ਼ਰੂਰੀ ਨਹੀਂ ਸਿਰ ਤੇ ਲੈਣੀ, ਚਲੋ ਮੈਂ ਲੈਂਦੀ ਹਾਂ, ਚੰਗੀ ਲੱਗਦੀ ਹੈ, ਫੱਬਦੀ ਹੈ ਚੁੰਨੀ ਪੰਜਾਬਣਾਂ ਨੂੰ ਸਿਰ ਤੇ ਲਈ, ਜਿਵੇਂ ਪੱਗ ਫੱਬਦੀ ਹੈ। ਸੋ ਚੁੰਨੀ ਵੈਸੇ ਸੰਭਾਲ ਕੇ ਰੱਖੋ ਕੁੜੀਓ, ਮਾਪਿਆਂ ਦੀ ਇੱਜ਼ਤ ਸੰਭਾਲ ਕੇ ਰੱਖੋ, ਪੱਗ ਸੰਭਾਲ ਕੇ ਰੱਖੋ ਪੰਜਾਬ ਦੀ, ਬਸ ਇੰਨਾ ਹੀ ਕਾਫੀ ਹੈ।
ਅੱਛਾ ਮੈਮ, ਤੁਸੀਂ ਗਾਣੇ ਦਾ ਜ਼ਿਕਰ ਕੀਤਾ, ਪਹਿਲਾਂ ਗਾਣੇ ਦੇ ਦੋ ਬੋਲ ਸੁਣਾ ਦਿਓ, ਸਵਾਲ ਮੈਂ ਬਹੁਤ ਲੈ ਲੈਣਾ।
ਗਾਣਾ ਹੁਣੇ ਰਿਲੀਜ਼ ਹੋਇਆ ਐਂਡ ਗਗਨ, ਆਰਗੈਨਿਕ ਵਿਊਜ਼ ਜਿਹਨੂੰ ਆਪਾਂ ਸਹੀ ਚੱਲ ਰਹੇ ਆ, ਮੇਰੇ ਖਿਆਲ 40,000 ਹੋ ਗਏ ਪਰਸੋਂ ਦੇ। ਐਂਡ ਮੈਂ ਬੜੀ ਹੈਰਾਨ ਹੁੰਦੀ ਹਾਂ ਜਦੋਂ ਲੋਕ ਗਾਣਾ ਰਿਲੀਜ਼ ਕਰ ਦਿੰਦੇ, ਅਗਲੇ ਦਿਨ ਇੰਟਰਵਿਊ ਦਿੰਦੇ, ਸਾਡੇ 40 ਮਿਲੀਅਨ ਵਿਊਜ਼ ਹੋ ਗਏ। ਵੀ ਰਾਤ ਨੂੰ ਲੋਕ ਤੁਹਾਡਾ ਗਾਣਾ ਵੇਖਣ ਲਈ ਪਤਾ ਨਹੀਂ ਕੀ ਚੱਲ ਪਿਆ ਇਹ ਸੋਸ਼ਲ ਮੀਡੀਆ ਤੇ ਜਾਂ ਪੈਸੇ ਦੇ ਕੇ ਜਾਂ ਵਟਸਐਪਰ, ਪਰ ਆਪਣੇ ਤਾਂ ਬਹੁਤ ਸਤਿਕਾਰ ਦੇ ਰਹੇ ਨੇ। ਸਭ ਤੋਂ ਪਹਿਲਾਂ ਮੈਂ ਨਤਮਸਤਕ ਆ ਮੇਰੇ ਪੰਜਾਬੀ ਸੱਭਿਆਚਾਰਕ ਸਰੋਤਿਆਂ ਨੂੰ, ਮੈਨੂੰ ਇੰਨਾ ਪਿਆਰ ਗਾਣੇ ਦਾ ਦੇ ਰਹੇ ਨੇ, ਉਹਦੇ ਦੋ ਤਿੰਨ ਬੋਲ ਸੁਣਾਉਣੀ ਆ। ਗੁੜਤੀ ਵੀ ਮਿਲੀ ਏ ਪੰਜਾਬ ਤੋਂ, ਪਾਣੀ ਵੀ ਪੰਜਾਬ ਦਾ ਹੀ ਪੀਤਾ ਮੈਂ, ਜਿਹੜੇ ਵੀ ਮੈਦਾਨ ਵਿੱਚ ਉਤਰੀ ਗੱਜ ਕੇ ਮੈਦਾਨ ਫਤਿਹ ਕੀਤਾ ਮੈਂ। ਜਿਗਰੇ ਪਹਾੜ ਜਿੱਡੇ ਰੱਖਦੀ ਵੱਖਰੀ ਪੰਜਾਬਣ ਦੀ ਟੌਰ ਵੇ, ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ। ਦਿਲ ਨਹੀਂ ਦਿਮਾਗਾਂ 'ਚ ਮੈਂ ਵਸਦੀ, ਮੈਂ ਨਾਂ ਨਾਲ ਲਿਖਦੀ ਆਂ ਕੌਰ ਵੇ।
ਬਹੁਤ ਸੋਹਣਾ। ਮੈਮ, ਸਾਉਣ ਦਾ ਮਹੀਨਾ ਚੱਲਦਾ ਹੈ, ਸਾਉਣ ਦੇ ਮਹੀਨਾ ਕੁੜੀਆਂ ਦੇ ਨਾਂ ਕਿਹਾ ਜਾਂਦਾ ਹੈ। ਸਾਉਣ ਦੇ ਮਹੀਨੇ ਦਾ ਮਹੱਤਵ ਸਮਝਾਉਂਗੇ ਥੋੜਾ, ਇਹ ਕੁੜੀਆਂ ਦੇ ਨਾਂ ਕਿਉਂ ਹੁੰਦਾ ਹੈ?
ਸਾਉਣ ਦਾ ਮਹੀਨਾ ਇੱਕ ਤਾਂ ਸਾਰਾ ਸਾਉਣ 'ਚ ਮੀਂਹ ਪਈ ਜਾਂਦਾ, ਜਿਹੜਾ ਆਪਣਾ ਜੁਲਾਈ ਦਾ ਮਹੀਨਾ ਹੁੰਦਾ, ਕਿਉਂਕਿ ਮੀਂਹਾਂ ਦੇ ਵਿੱਚ ਖੇਤਾਂ 'ਚ ਵੀ ਕੰਮ ਕੁੰਮ ਬੰਦ ਹੋ ਜਾਂਦਾ, ਝੋਨੇ ਲੱਗ ਚੁੱਕੇ ਹੁੰਦੇ ਆ। ਸੋ ਉਹ ਮਹੀਨਾ ਇੱਕ ਫਿਕਸ ਕੀਤਾ ਪੁਰਾਣੇ ਜ਼ਮਾਨੇ 'ਚ ਵੀ ਕੁੜੀਆਂ ਇੱਕ ਮਹੀਨਾ ਵੀ ਨੂੰਹ ਸੱਸ ਨੇ ਮਿਲਣਾ ਨਹੀਂ। ਮਤਲਬ ਪੁਰਾਣੇ ਜ਼ਮਾਨੇ 'ਚ ਕੁੜੀਆਂ ਕੰਮ ਬਹੁਤ ਕਰਦੀਆਂ ਸੀ ਪਿੰਡਾਂ 'ਚ, ਵੀ ਇੱਕ ਮਹੀਨਾ ਵਿਚਾਰੀਆਂ ਆਪਦੇ ਪਿੰਡ ਰੈਸਟ ਕਰਕੇ ਆਉਣ। ਫਿਰ ਜਦੋਂ ਰੈਸਟ ਕਰਨ ਦਾ ਇਹਨਾਂ ਨੇ ਬਣਾ ਲਿਆ ਦੇਸੀ ਮਹੀਨੇ ਦੇ ਮੁਤਾਬਕ, ਫਿਰ ਉੱਥੇ ਕੁੜੀਆਂ ਇਕੱਠੀਆਂ ਹੁੰਦੀਆਂ, ਫਿਰ ਤੀਆਂ ਲੱਗਦੀਆਂ, ਤੀਆਂ ਮੀਨਸ ਗਿੱਧਾ, ਇੱਕ ਦਰਖਤ ਥੱਲੇ। ਮੈਂ ਵੀ ਪੰਗੇ ਲੈਂਦੀ ਰਹੀ ਹਾਂ ਛੋਟੀ ਹੁੰਦੀ, ਤੀਆਂ 'ਚ ਜਾਂਦੀ ਰਹੀ ਹਾਂ, ਪਰ ਮੈਨੂੰ ਕੁੱਟ ਬਹੁਤ ਪੈਂਦੀ ਸੀ, ਸਾਡੇ ਘਰ ਦੇ ਜਾਣ ਨਹੀਂ ਸੀ ਦਿੰਦੇ। ਸੋ ਉੱਥੇ ਗੁੱਭ ਗਲਾਟ ਕੱਢਦੀਆਂ, ਬੈਸਟ ਡਰੈਸਾਂ ਪਾ ਕੇ ਆਉਂਦੀਆਂ, ਸਹੁਰਿਆਂ ਦਾ ਦਿਖਾਉਂਦੀਆਂ ਵੀ ਮੈਂ ਇੰਨੇ ਅਮੀਰ ਘਰੇ ਵਿਆਹੀ ਆ, ਵਧੀਆ ਡਰੈਸਾਂ ਗਹਿਣੇ ਗੁਣੇ ਪਹਿਨ ਕੇ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ, ਨੱਚਦੀਆਂ, ਦਿਲ ਦੇ ਵਲਵਲੇ ਕੱਢਦੀਆਂ। ਫਿਰ ਸੰਧਾਰਾ ਲੈ ਕੇ ਜਿਹੜੀਆਂ ਕੁੜੀਆਂ ਨਹੀਂ ਆ ਸਕਦੀਆਂ, ਭਰਾ ਸੰਧਾਰਾ ਲੈ ਕੇ ਜਾਂਦੇ ਆ, ਜਿਹੜੀਆਂ ਸਹੁਰੇ ਆ ਜਾਂਦੀਆਂ ਉਹਨਾਂ ਦੇ ਸੱਸ ਸਹੁਰਾ ਤੇ ਘਰ ਵਾਲਾ ਫਿਰ ਉੱਥੇ ਲੈ ਕੇ ਸੰਧਾਰਾ ਲੈ ਕੇ ਆਉਂਦੇ, ਜਿਹਦੇ ਚ ਟੂਮਾਂ ਵੀ ਹੁੰਦੀਆਂ, ਗਹਿਣੇ ਤੇ ਕੱਪੜਾ ਲੀੜਾ, ਮਿੱਠੀਆਂ, ਗੁਲਗੁਲੇ, ਮੱਠੀਆਂ, ਓਏ ਖੀਰ ਪੂੜਿਆਂ ਦਾ ਮਹੀਨਾ ਜਿਹੜਾ ਸਾਉਣ ਦਾ ਮਹੀਨਾ, ਵਧੀਆ ਮਹੀਨਾ, ਕੁੜੀਆਂ ਚਿੜੀਆਂ ਇਕੱਠੀਆਂ ਹੁੰਦੀਆਂ, ਬਹੁਤ ਅੱਛਾ ਲੱਗਦਾ।